ਕੇਜਰੀਵਾਲ ਨੂੰ ਸਮਨ ਕਰਪਸ਼ਨ ਦੇ ਸਿਸੋਦੀਆ ਅੰਦਰ, ਸਤਿੰਦਰ ਜੈਨ ਅੰਦਰ, ਪੰਜਾਬ ਦੇ ਪੰਜ MLA ਅੰਦਰ। ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ, ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ ਝੂਠ ਬੋਲ ਰਹੇ ਹੈ।
ਤੁਸੀਂ ਖੁਦ ਸੁਣਿਆ ਸੀਗਾ
ਮੈਂ ਮੈਂ ਉੱਤੇ ਹੋਰ ਹੋਰ ਮੈਂ ਪਾਗਲ ਆ, ਮੈਂ ਬੇਵਕੂਫ ਆ। ਜੋ ਫੜ ਕੇ ਅੰਦਰ।
ਕਿਉਂ ਕਿਉਂ ਨਹੀਂ ਦੇ ਰਹੇ?
ਕੇਜਰੀਵਾਲ ਨੂੰ ਸਮਨ ਕਰਪਸ਼ਨ ਦੇ ਸਿਸੋਦੀਆ ਅੰਦਰ, ਸਤਿੰਦਰ ਜੈਨ ਅੰਦਰ, ਪੰਜਾਬ ਦੇ ਪੰਜ MLA ਅੰਦਰ। ਕੌਣ ਜੀ ਦੇ ਦੇ। ਜੇ ਕਿਸੇ ਨੇ ਕੋਈ ਕਸੂਰ ਕੀਤਾ ਤੇ ਇੱਥੇ ਮਾਫ ਹੋ ਸਕਦਾ, ਰੱਬ ਦੀ ਦਰਗਾਹ 'ਚ ਕਿਸੇ ਨੇ ਮਾਫ ਨਹੀਂ ਮਿਲਣੀ। ਬਾਬੇ ਨਾਨਕ ਦੀ ਧਰਤੀ ਤੇ ਕਿਸੇ ਨੂੰ ਕੁਝ ਨਹੀਂ ਮਿਲਣਾ।
ਤੁਹਾਡੇ ਨਾਲ ਤੁਸੀਂ ਕਹਿ ਰਹੇ ਹੋ ਅਪਮਾਨ ਹੋਇਆ, ਕੀ ਕੀ ਚਾਹਨੇ, ਮੰਗ ਕੀ ਕਰ ਰਹੇ ਹੋ ਤੁਸੀਂ?
ਫੜੋ ਮੈਂ ਮੰਗ ਕਰ ਰਿਹਾ ਭਗਵੰਤ ਮਾਨ ਮਾਫੀ ਮੰਗੇ। ਮੈਂ ਉਹਦੇ ਪਿੰਡ ਸਤੌਜ ਜਾ ਰਿਹਾ ਜਨਤਾ ਨੂੰ ਨਾਲ ਲੈ ਕੇ ਉੱਥੇ ਪ੍ਰਦਰਸ਼ਨ ਕਰੂੰਗਾ
ਉਹ ਕਹਿ ਉਹ ਕਹਿ ਰਹੇ ਮਾਫੀ ਮੰਗਣ ਭਗਵੰਤ ਮਾਨ ਸਾਹਿਬ ਉਹ ਕਹਿੰਦੇ ਬੜਾ ਗਲਤ
ਕਦੋਂ ਜਾ ਰਹੇ ਹੋ?
ਬਸ ਮੈਂ ਬਣਾ ਰਿਹਾ ਪ੍ਰੋਗਰਾਮ।
ਸੁਣ ਲਓ ਜੀ, ਉਹ ਮਾਂ ਕੋਲ ਦੱਸ ਰਹੇ, ਤੁਹਾਡਾ ਜਵਾਬ ਦੇ ਰਿਹਾ, ਤੁਹਾਡੇ ਨਾਲ ਗਲਤ ਵਤੀਰਾ ਆਇਆ, ਉਹਦਾ ਜਵਾਬ ਦੇ ਰਿਹਾ ਉਹ ਦੱਸੋ ਜੀ
ਹਾਂ ਦੱਸੋ
ਦੇਖੋ, ਜਦੋਂ ਜਿਹੜੀ ਇਹ ਗੱਲ ਕਹਿ ਰਹੇ ਆ, ਉਸ ਸਮੇਂ ਉਸ ਸਮੇਂ ਮੈਂ- ਮੈਂ ਬੋਲ ਰਿਹਾ ਸੀ
ਮੁੱਦਾ ਨਿਬੜੂਗਾ ਜੀ ਮਾਫੀ ਮੰਗੇ ਭਗਵੰਤ ਮਾਨ। ਗਲਤ ਡਿਪਟੀ ਮੁੱਖ ਮੰਤਰੀ ਬਣਾਵੇ।
ਇੱਕ ਮਿੰਟ ਕੋਟੀ ਸਾਹਿਬ।
ਉਸ ਸਮੇਂ ਮੈਂ ਬੋਲ ਰਿਹਾ ਸੀ, ਮੇਰਾ ਧਿਆਨ ਸਾਰਾ ਅਹ, ਡਿਪਟੀ ਸਪੀਕਰ ਸਾਹਿਬ ਵੱਲ ਸੀ।
ਤੁਸੀਂ ਹੁਣ ਤੱਕ ਨਹੀਂ ਸੁਣਿਆ ਇਹ ਗੱਲ ਜਿਹੜੀ ਗੱਲ ਸੀ ਐਮ
ਔਰ ਮੇਰਾ ਧਿਆਨ
ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ ਝੂਠ ਬੋਲ ਰਹੇ ਹੈ, ਝੂਠ ਬੋਲ ਰਹੇ ਹੈ।
ਠੀਕ ਹੈ ਨਾ
ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ।
ਕੋਟੀ ਸਾਹਿਬ ਤੁਸੀਂ ਖੁਦ ਤੁਸੀਂ ਖੁਦ ਸੁਣਿਆ ਸੀਗਾ
ਮੈਂ ਮੈਂ ਉੱਤੇ ਹੋਰ ਹੋਰ ਮੈਂ ਪਾਗਲ ਆ, ਮੈਂ ਬੇਵਕੂਫ ਆ, ਮੈਂ ਬੇਵਕੂਫ ਆ। ਮੈਂ MLA ਜਿੱਤ ਕੇ ਆਇਆ, 25 ਸਾਲ ਪਿੰਡ ਦਾ ਸਰਪੰਚ ਰਿਹਾ।
ਮੈਂ
ਮੈਂ ਕਹਿੰਦਾ ਸੌ ਖਾ ਲੈਣ, ਸੌ ਖਾਓ ਗੁਰਦੁਆਰੇ ਜਾ ਕੇ ਜੇ ਸੱਚੇ ਆ ਨਾ, ਸੌ ਖਾਓ ਗੁਰਦੁਆਰੇ ਜਾ ਕੇ।
ਜਿਹੜੇ ਸਾਹਿਬ ਕੋਟਲੀ ਸਾਹਿਬ ਮੇਰੇ ਲਈ ਬਗਾਨੇ ਨਹੀਂ, ਕਿਉਂਕਿ ਕੋਟਲੀ ਸਾਹਿਬ ਮੇਰੀ ਕਮੇਟੀ ਦੇ ਮੈਂਬਰ ਨੇ, ਮੈਂ ਚੇਅਰਮੈਨ ਆ, ਮੇਰੀ ਕਮੇਟੀ ਦੇ ਮੈਂਬਰ ਆ, ਅਸੀਂ ਇਕੱਠੇ ਰਹਿੰਦੇ ਆ, ਕੋਈ ਏਡੀ ਗੱਲ ਨਹੀਂ
ਤੁਸੀਂ ਜੱਫ
ਇਹਨਾਂ ਦਾ ਮਸਲਾ ਹੱਲ
ਮੈਂ ਇਹਨਾਂ ਨੂੰ
ਨਹੀਂ ਮੇਰਾ ਤੁਹਾਡੇ ਨਾਲ ਤਾਂ ਕੋਈ ਗਿਲਾ ਹੀ ਨਹੀਂ ਹੈ।
ਕਰਾਉਂਗੇ ਮਸਲਾ ਹੱਲ ਕਰਾਉਂਗੇ ਮੁੱਖ ਮੰਤਰੀ ਸਾਹਿਬ ਨਾਲ
ਜ- ਜੱਫੀ ਪਾ ਕੇ ਹੌਸਲਾ ਦੇ ਦਿਓ ਉਹਨਾਂ ਨੂੰ ਜੱਫੀ ਪਾ ਕੇ ਹੌਸਲਾ ਦੇ ਦਿਓ
ਨਹੀਂ ਮੇਰਾ ਤਾਂ ਇਹਨਾਂ ਦੇ ਨਾਲ ਕੋਈ ਗਿਲਾ ਨਹੀਂ ਹੈ।
ਦੇਖੋ ਦੇਖੋ ਇਹ ਤਸਵੀਰਾਂ ਦੇਖੋ ਤਾਂ ਤਸਵੀਰਾਂ ਇੱਧਰ ਦੇਖੋ।
ਮੇਰਾ ਇਹਨਾਂ ਨਾਲ ਕਾਹਦਾ ਗਿਲਾ ਮੇਰਾ ਇਹਨਾਂ ਨਾਲ ਕਾਹਦਾ ਗਿਲਾ
ਜਾ ਰਿਹਾ ਜੱਫੀ ਪਾ ਕੇ
ਮੰਨਦੇ ਨਹੀਂ ਮੰਨਦੇ
ਕੋਈ ਮਨ ਮਟਾਵ ਕੋਈ ਮਨ ਮਟਾਵ ਨਹੀਂ ਤੁਹਾਡਾ
ਮੇਰਾ ਗਿਲਾ ਤਾਂ ਮੁੱਖ ਮੰਤਰੀ ਨਾਲ ਆ ਜਿਹਦੇ ਮੇਰੇ
ਉਹ ਮੇਰੇ ਕੰਨ ਤੇ ਮੋਬਾਈਲ ਨਾ ਲਾ ਮੁੱਖ ਮੰਤਰੀ ਸਾਹਿਬ ਨਾਲ ਮਿਲਾਉਂਗੇ ਲੈ ਕੇ ਜਾ ਰਹੇ ਹੋ ਕੈਮਰੇ ਨਾਲ
ਮੁੱਖ ਮੰਤਰੀ ਹੈ। ਮੈਂ ਕਹਾਂ ਮਿਲਾਉਂਗਾ ਮੈਂ ਤਾਂ
ਕੋਈ ਕੋਸ਼ਿਸ਼ ਕਰਦੇ ਹੋ
ਜੋ ਫੜ ਕੇ ਅੰਦਰ।
ਕਿਉਂ ਕਿਉਂ ਨਹੀਂ ਦੇ ਰਹੇ?
ਕੇਜਰੀਵਾਲ ਨੂੰ ਸਮਨ ਕਰਪਸ਼ਨ ਦੇ ਸਿਸੋਦੀਆ ਅੰਦਰ, ਸਤਿੰਦਰ ਜੈਨ ਅੰਦਰ, ਪੰਜਾਬ ਦੇ ਪੰਜ MLA ਅੰਦਰ। ਕੌਣ ਜੀ ਦੇ ਦੇ। ਜੇ ਕਿਸੇ ਨੇ ਕੋਈ ਕਸੂਰ ਕੀਤਾ ਤੇ ਇੱਥੇ ਮਾਫ ਹੋ ਸਕਦਾ, ਰੱਬ ਦੀ ਦਰਗਾਹ 'ਚ ਕਿਸੇ ਨੇ ਮਾਫ ਨਹੀਂ ਮਿਲਣੀ। ਬਾਬੇ ਨਾਨਕ ਦੀ ਧਰਤੀ ਤੇ ਕਿਸੇ ਨੂੰ ਕੁਝ ਨਹੀਂ ਮਿਲਣਾ।
ਕੋਟੀ ਸਾਹਿਬ ਤੁਹਾਡੇ ਨਾਲ ਤੁਸੀਂ ਕਹਿ ਰਹੇ ਹੋ ਅਪਮਾਨ ਹੋਇਆ, ਕੀ ਕੀ ਚਾਹਨੇ, ਮੰਗ ਕੀ ਕਰ ਰਹੇ ਹੋ ਤੁਸੀਂ?
ਫੜੋ ਮੈਂ ਮੰਗ ਕਰ ਰਿਹਾ ਭਗਵੰਤ ਮਾਨ ਮਾਫੀ ਮੰਗੇ। ਮੈਂ ਉਹਦੇ ਪਿੰਡ ਸਤੌਜ ਜਾ ਰਿਹਾ, ਜਨਤਾ ਨੂੰ ਨਾਲ ਲੈ ਕੇ ਉੱਥੇ ਪ੍ਰਦਰਸ਼ਨ ਕਰੂੰਗਾ।
ਉਹ ਕਹਿੰਦੇ ਮਾਫੀ ਮੰਗਣ ਭਗਵੰਤ ਮਾਨ ਸਾਹਿਬ ਉਹ ਕਹਿੰਦੇ ਬੜਾ ਗਲਤ
ਕਦੋਂ ਜਾ ਰਹੇ ਹੋ
ਬਸ ਮੈਂ ਬਣਾ ਰਿਹਾ ਪ੍ਰੋਗਰਾਮ।
ਸੁਣ ਲਓ ਜੀ, ਉਹ ਮਾਂ ਉਹ ਦੱਸ ਰਹੇ, ਤੁਹਾਡਾ ਜਵਾਬ ਦੇ ਰਿਹਾ, ਤੁਹਾਡੇ ਨਾਲ ਗਲਤ ਵਤੀਰਾ ਆਇਆ, ਉਹਦਾ ਜਵਾਬ ਦੇ ਰਿਹਾ ਉਹ ਦੱਸੋ ਜੀ
ਹਾਂ, ਦੱਸੋ
ਦੇਖੋ, ਜਦੋਂ ਜਿਹੜੀ ਇਹ ਗੱਲ ਕਹਿ ਰਹੇ ਆ, ਉਸ ਸਮੇਂ ਉਸ ਸਮੇਂ ਮੈਂ- ਮੈਂ ਬੋਲ ਰਿਹਾ ਸੀ
ਮੁੱਦਾ ਨਿਬੜੂਗਾ ਜੀ ਮਾਫੀ ਮੰਗੇ ਭਗਵੰਤ ਮਾਨ। ਗਲਤ ਡਿਪਟੀ ਮੁੱਖ ਮੰਤਰੀ ਬਣਾਵੇ।
ਇੱਕ ਮਿੰਟ ਜੀ
ਇੱਕ ਮਿੰਟ ਕੋਟੀ ਸਾਹਿਬ।
ਉਸ ਸਮੇਂ ਮੈਂ ਬੋਲ ਰਿਹਾ ਸੀ, ਮੇਰਾ ਧਿਆਨ ਸਾਰਾ ਅਹ, ਡਿਪਟੀ ਸਪੀਕਰ ਸਾਹਿਬ ਵੱਲ ਸੀ ਔਰ ਮੇਰਾ
ਤੁਸੀਂ ਹੁਣ ਤੱਕ ਨਹੀਂ ਸੁਣਿਆ ਇਹ ਗੱਲ ਜਿਹੜੀ ਗੱਲ ਸੀਐਮ ਨੇ
ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ ਝੂਠ ਬੋਲ ਰਹੇ ਹੈ, ਝੂਠ ਬੋਲ ਰਹੇ ਹੈ।
ਧਿਆਨ ਸਾਰਾ ਵਿਧਾਨ ਸਭਾ ਵੱਲ ਸੀ ਠੀਕ ਹੈ ਨਾ ਧਿਆਨ ਮੇਰਾ ਉਧਰ ਸੀ
ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ।
ਕੋਟਲੀ ਸਾਹਿਬ ਤੁਸੀਂ ਖੁਦ ਤੁਸੀਂ ਖੁਦ ਸੁਣਿਆ ਸੀਗਾ ਉਧਰ
ਮੈਂ ਮੈਂ ਉੱਥੇ ਹੋਰ ਹੋਰ ਮੈਂ ਪਾਗਲ ਆ? ਮੈਂ ਬੇਵਕੂਫ ਆ? ਮੈਂ ਬੇਵਕੂਫ ਆ? ਮੈਂ MLA ਜਿੱਤ ਕੇ ਆਇਆ, 25 ਸਾਲ ਪਿੰਡ ਦਾ ਸਰਪੰਚ ਰਿਹਾ।
ਮੈਂ
ਮੈਂ ਕਹਿੰਦਾ ਸੌ ਖਾ ਲੈਣ, ਸੌ ਖਾਓ ਗੁਰਦੁਆਰੇ ਜਾ ਕੇ ਜੇ ਸੱਚੇ ਆ ਨਾ, ਸੌ ਖਾਓ ਗੁਰਦੁਆਰੇ ਜਾ ਕੇ।
ਜਿਹੜੇ ਇੱਕ ਕੋਟ ਸਾਹਿਬ ਕੋਟਲੀ ਸਾਹਿਬ ਮੇਰੇ ਲਈ ਬਗਾਨੇ ਨਹੀਂ, ਕਿਉਂਕਿ ਕੋਟਲੀ ਸਾਹਿਬ ਮੇਰੀ ਕਮੇਟੀ ਦੇ ਮੈਂਬਰ ਨੇ, ਮੈਂ ਚੇਅਰਮੈਨ ਆ, ਮੇਰੀ ਕਮੇਟੀ ਦੇ ਮੈਂਬਰ ਆ, ਅਸੀਂ ਇਕੱਠੇ ਰਹਿੰਦੇ ਆ, ਕੋਈ ਏਡੀ ਗੱਲ ਨਹੀਂ
ਤੁਸੀਂ ਜੱਪ
ਇਹਨਾਂ ਦਾ ਮਸਲਾ ਹੱਲ
ਮੈਂ ਇਹਨਾਂ ਨੂੰ
ਨਹੀਂ ਮੇਰਾ ਤੁਹਾਡੇ ਨਾਲ ਤਾਂ ਕੋਈ ਗਿਲਾ ਹੀ ਨਹੀਂ ਹੈ।
ਕਰਾਓਗੇ ਮਸਲਾ ਹੱਲ ਕਰਾਓਗੇ ਮੁੱਖ ਮੰਤਰੀ ਸਾਹਿਬ ਨਾਲ
ਜੱਫੀ ਪਾ ਕੇ ਹੌਸਲਾ ਦੇ ਦਿਓ ਉਹਨਾਂ ਨੂੰ ਜੱਫੀ ਪਾ ਕੇ ਹੌਸਲਾ ਦੇ ਦਿਓ
ਨਹੀਂ ਮੇਰਾ ਤਾਂ ਇਹਨਾਂ ਦੇ ਨਾਲ ਕੋਈ ਗਿਲਾ ਹੀ ਨਹੀਂ ਹੈ।
ਦੇਖੋ ਦੇਖੋ ਇਹ ਤਸਵੀਰਾਂ ਦੇਖੋ ਤਾਂ ਤਸਵੀਰਾਂ ਇੱਧਰ ਦੇਖੋ
ਮੇਰਾ ਇਹਨਾਂ ਨਾਲ ਕਾਹਦਾ ਗਿਲਾ? ਕੋਈ ਗਿਲਾ ਨਹੀਂ।
ਜੱਫੀ
ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਜਾ ਰਿਹਾ ਜੱਫੀ ਪਾ ਕੇ ਇਕੱਠੇ
ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਕੋਈ ਮਨ ਮਟਾਵ ਕੋਈ ਮਨ ਮਟਾਵ ਨਹੀਂ ਤੁਹਾਡਾ
ਮੈਂ ਤਾਂ ਮੁੱਖ ਮੰਤਰੀ ਨਾਲ ਆ ਜਿਹਨੇ ਮੇਰੇ
ਉਹ ਮੇਰੇ ਕੰਨ ਤੇ ਮੋਬਾਈਲ ਨਾ ਲਾ।
ਮੁੱਖ ਮੰਤਰੀ ਆ।
ਮੁੱਖ ਮੰਤਰੀ ਸਾਹਿਬ ਨਾਲ ਮਿਲਾਉਂਗੇ ਲੈ ਕੇ ਜਾ ਰਹੇ ਹੋ ਆਪਣੇ ਕੈਮਰੇ ਨਾਲ ਤਾਂ
ਮੈਂ ਕਹਾਂ ਮਿਲਾ ਮੈਂ ਤਾਂ ਮਿਲਾ
ਕੋਸ਼ਿਸ਼ ਕਰਦੇ ਹੋ।